ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਤਿ ਸ਼੍ਰੀ ਅਕਾਲ ਜੀ, ਮੈਂ ਪੱਤਰਕਾਰ ਜਸਵਿੰਦਰ ਸਿੰਘ, ਇੰਡੀਆ ਟੀਵੀ ਨਿਊਜ਼ ਪੰਜਾਬ। ਅੱਜ ਅਸੀਂ ਖੜੇ ਆ ਸਬ ਯੂਨਿਟ ਪ- ਪਿੰਡ ਬੱਸੀਆਂ ਦੇ ਵਿੱਚ, ਇੱਥੇ ਪਾਵਰਕਾਮ ਦੇ ਵਿੱਚ ਅੱਜ ਸਾਨੂੰ ਨੱਥੋਵਾਲ ਕੰਪਲੇਂਟ ਸੈਂਟਰ ਵਾਲੇ ਵੀਰ, ਜੋ ਕਿ ਸਰਦਾਰ ਹਰਪ੍ਰੀਤ ਸਿੰਘ ਲਾਈਨਮੈਨ ਲੰਮੇ ਔਰ ਭਵਨਾ ਬੱਸੀਆਂ, ਗੁਰਪ੍ਰੀਤ ਨੱਥੋਵਾਲ, ਸੁਖਚੈਨ ਸਿੰਘ ਕਾਲਸਾ, ਸਰਦਾਰ ਗੁਰਮੀਤ ਸਿੰਘ ਲੰਮੇ, ਨੱਥੋਵਾਲ ਕੰਪਲੇਂਟ ਸੈਂਟਰ ਵੱਲੋਂ ਅੱਜ ਇੰਡੀਆ ਟੀਵੀ ਚੈਨਲ ਨਿਊਜ਼ ਵਾਲਿਆਂ ਨੂੰ ਸਾਨੂੰ ਭਾਈ ਸੱਦਾ ਪੱਤਰ ਦਿੱਤਾ ਗਿਆ ਔਰ ਅੱਜ ਅਸੀਂ ਵਿਸ਼ੇਸ਼ ਤੌਰ ਤੇ ਅਸੀਂ ਖੜੇ ਪ੍ਰੋਗਰਾਮ ਦੇ ਵਿੱਚ। ਇਹ ਜੋ ਪ੍ਰੋਗਰਾਮ ਹੈਗਾ, ਸਰਦਾਰ ਮਨਜਿੰਦਰ ਸਿੰਘ ਢੋਲਣ ਲਾਈਨਮੈਨ ਸਾਹਿਬ, ਜਿਨ੍ਹਾਂ ਦੀ ਕਿ ਅੱਜ ਰਿਟਾਇਰਮੈਂਟ ਪਾਰਟੀ ਸੀ। ਆਓ ਆਪਾਂ ਅੱਜ ਸਰਦਾਰ ਪ੍ਰਧਾਨ ਇਹਨਾਂ ਦੇ ਅਵਤਾਰ ਸਿੰਘ ਜੀ ਔਰ ਐਸਡੀਓ ਸਰਦਾਰ ਬੇਅੰਤ ਸਿੰਘ ਮੰਗਟ ਸਾਹਿਬ, ਅੱਜ ਉਹਨਾਂ ਦੇ ਨਾਲ ਆਪਾਂ ਅੱਜ ਸਰਦਾਰ ਮਨਜਿੰਦਰ ਸਿੰਘ ਦੇ, ਜਿਨ੍ਹਾਂ ਨੇ ਇਹਨਾਂ ਇਹਨਾਂ ਟਾਈਮ ਸੇਵਾ ਨਿਭਾਈ ਹੈ ਜੀ ਪਾਵਰਕਾਮ ਦੇ ਵਿੱਚ, ਆਓ ਉਹਨਾਂ ਦੀ ਨਿੱਜੀ ਜ਼ਿੰਦਗੀ ਬਾਰੇ, ਉਹਨਾਂ ਦੀ ਡਿਊਟੀ ਬਾਰੇ, ਆਓ ਜੀ ਉਹਨਾਂ ਦੇ ਨਾਲ ਆਪਾਂ ਵਿਚਾਰ ਕਰਦੇ ਹਾਂ ਜੀ। ਅ, ਸਰਦਾਰ ਬੇਅੰਤ ਸਿੰਘ ਜੀ ਮੰਗਟ ਸਾਹਿਬ, ਐਸਡੀਓ ਸਾਹਿਬ।
ਹੋ ਗਿਆ, ਚੱਲ ਜਾ ਇੱਧਰ ਇੱਧਰ।
ਠੀਕ ਆ, ਕੋਈ ਨਾ, ਚੱਲ ਆਉਂਦੇ। ਹਾਂ, ਕੀ ਕਹਿਣਾ?
ਆ ਜਾ ਕੋਲੇ ਨੂੰ ਬੱਸ ਗੱਲਾਂ ਨੂੰ ਆ ਕੇ ਨਿਕਲ।
ਕੋਈ ਗਿਫਟ ਕਰ ਦੋ ਚੱਲੇ ਕਰਦੇ।
ਹੈਗਾ ਛੇਤੀ।
ਜੀ।
ਸਾਰੇ
ਰੀਸੈਟ ਕਰ, ਮੈਂ ਰੀਸੈਟ ਕਰ।
ਡੀਐਚਯੂ ਜਿੰਦਾਬਾਦ, ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ।
ਇੱਧਰ ਇੱਧਰ।
ਉਹ ਬੱਸੀਆਂ।
ਯਾਰ ਦੂਜਾ ਹਾਂ।
ਜੀ ਮਨਪ੍ਰੀਤ ਜੀ, ਜੀ ਸੁਭਮ ਜੀ।
ਘੰਟੀ ਰੀਸੈਟ ਕਰ।
ਬਹੁਤ ਹੀ ਸਤਿਕਾਰਯੋਗ ਅੱਜ ਦੇ ਮੁੱਖ ਮਹਿਮਾਨ ਸਰਦਾਰ ਮਨਜਿੰਦਰ ਸਿੰਘ ਜੀ ਲਾਈਨਮੈਨ ਢੋਲਣ।
ਕਮਰ ਤੇ।
ਅਤੇ ਬਹੁਤ ਹੀ ਸਤਿਕਾਰਯੋਗ
ਇਨਕਮਰ ਤੇ ਓਏ ਇਨਕਮਰ ਫੀਡਰ ਸਾਰੇ ਬੰਦ ਕਰਦੇ ਨਾ,
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਆਪ ਕੀਤੇ ਨਾ ਸਾਰੇ
ਸਰ ਜੀ, ਕੀ ਨਾਮ ਆਪਣਾ?
ਅਵਤਾਰ ਸਿੰਘ ਬੱਸੀਆਂ।
ਹਨਾ।
ਅਵਤਾਰ ਸਿੰਘ ਬੱਸੀਆਂ ਜੀ, ਅਸੀਂ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਹਾਂ, ਇੰਡੀਆ ਟੀਵੀ ਚੈਨਲ ਨੂੰ ਜਾਣਨਾ ਚਾਹੁੰਦਾ, ਅੱਜ ਦਾ ਜੋ ਇਹ ਪ੍ਰੋਗਰਾਮ ਲਿਖਿਆ ਗਿਆ ਸੀ ਪਾਵਰਕਾਮ ਦੇ ਆਫਿਸ ਵਿੱਚ ਬੱਸੀਆਂ ਵਿੱਚ, ਇਹ ਕੀ ਕਿਸ ਨੂੰ ਸੰਬੰਧ ਸਮਰਪਿਤ ਸੀ ਔਰ ਇਹਦੇ ਬਾਰੇ ਸਾਨੂੰ ਟੀਵੀ ਚੈਨਲ ਨੂੰ ਔਰ ਆਮ ਜਨਤਾ ਨੂੰ ਵੀ ਜ਼ਰੂਰ ਦੱਸੋ ਜੀ ਕਿ ਅੱਜ ਦਾ ਜੋ ਪ੍ਰੋਗਰਾਮ ਸੀ ਇਸ ਬਾਰੇ ਵਿਸ਼ੇਸ਼ ਕਰਨਾ ਪਾਓ।
ਉਹ ਟੀ ਵਨ ਭਰਾਵਾ ਉਹ ਮੇਰੇ ਦਿਖਾ ਤਾਂ ਸਹੀ ਮਾੜਾ ਜਿਹਾ, ਮੈਨੂੰ ਦੀਦਾ ਨਹੀਂ ਹੈਗਾ। ਉਹੀ ਨਾ ਵੀ ਨੱਪ ਵਿਚਾਲੇ ਹੈਂਡਲ ਆ ਜਿਹੜਾ ਵਿਚਾਲੇ ਪਰਲੇ ਟੀ ਵਨ ਆ ਨਹੀਂ ਯਾਰ, ਉਹੀ ਨੱਪ ਜਿਹੜਾ ਸਪਿਨਰ ਵਾਲਾ।
ਅੱਜ ਦਾ ਜਿਹੜਾ ਵਿਸ਼ੇਸ਼ ਦਿਨ ਆ, ਸਨਮਾਨ ਸਮਾਰੋਹ ਆ, ਸਾਥੀ ਮਨਜਿੰਦਰ ਸਿੰਘ ਜੀ ਢੋਲਣ ਲਾਈਨਮੈਨ, ਜਿਨ੍ਹਾਂ ਨੇ ਉੱਨੀ ਸੌ ਛਿਆਸੀ ਦੇ ਵਿੱਚ ਬਿਜਲੀ ਬੋਰਡ ਜੁਆਇਨ ਕੀਤਾ ਸੀ ਅਤੇ ਅੱਜ ਤੀਹ ਮਈ ਦੋ ਹਜ਼ਾਰ ਚੌਵੀ ਨੂੰ ਬਿਜਲੀ ਬੋਰਡ ਦੀਆਂ ਸੇਵਾਵਾਂ ਤੇ ਪਾਵਰਕਾਮ ਦੀਆਂ ਸੇਵਾਵਾਂ ਬਹੁਤ ਹੀ ਇਮਾਨਦਾਰੀ ਦੇ ਨਾਲ ਕਰਕੇ ਸੇਵਾ ਮੁਕਤ ਵੱਲ ਜਾ ਰਹੇ ਨੇ, ਕਿਉਂਕਿ ਇਕੱਤੀ ਤਰੀਕ ਨੂੰ ਜਿਹੜੇ ਸਾਡੇ ਸਾਥੀ ਨੇ ਉਹਨਾਂ ਦੀਆਂ ਜਿਹੜੀਆਂ ਡਿਊਟੀਆਂ ਚੋਣਾਂ ਦੇ ਵਿੱਚ ਲੱਗੀਆਂ ਹੋਈਆਂ ਸੀ, ਇਸ ਕਰਕੇ ਜਿਹੜਾ ਇੱਕ ਦਿਨ ਪਹਿਲਾਂ ਤੀਹ ਤਰੀਕ ਨੂੰ ਇਹ ਪ੍ਰੋਗਰਾਮ ਰੱਖਿਆ।
ਕੀ ਕਰੀ ਜਾਂਦਾ? ਆਹ ਵਾਲਾ ਆਹ ਓਏ ਯਾਰ, ਆਹ ਹਾਂ ਇਹ ਨੱਪ ਜਿਹੜਾ ਵਿਚਾਲੇ ਆ, ਆਹ ਨੱਪ, ਪਰਲੇ ਪਾਸੇ ਕਰ। ਚੱਲ ਪਿਆ ਤਾਂ ਵਾ ਚੱਲ ਪਿਆ। ਤੇ ਕਰ ਨਹੀਂ ਚੱਲਿਆ ਨਹੀਂ ਹੈਗਾ।
ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਐਸਡੀਓ ਸਰਦਾਰ ਬੇਅੰਤ ਸਿੰਘ ਜੀ ਮਾਗਟ ਉਹ ਵੀ ਹਾਜ਼ਰ ਨੇ, ਮਨਪ੍ਰੀਤ ਜੀ ਜੇਈ ਉਹ ਵੀ ਹਾਜ਼ਰ ਨੇ, ਸੋਮਮ ਗਰਗ ਜੇਈ ਉਹ ਵੀ ਹਾਜ਼ਰ ਨੇ ਅਤੇ ਟੈਕਨੀਕਲ ਸਰਵਿਸ ਯੂਨੀਅਨ ਦੇ ਦਰਜਾ ਬਦਰਜਾ ਆਗੂ ਸਾਹਿਬਾਨ ਅਤੇ ਸਮੁੱਚਾ ਜਿਹੜਾ ਸਾਡਾ ਸਟਾਫ ਆ ਉਹ ਹਾਜ਼ਰ ਆ ਸਾਥੀ ਜੀ ਦੇ ਸਨਮਾਨ ਵਾਸਤੇ ਅਤੇ ਸਾਥੀ ਜੀ ਦਾ ਮਾਣ ਸਨਮਾਨ ਕਰਨ ਦੇ ਵਿੱਚ ਇਹ ਸਬ ਯੂਨਿਟ ਨੇ ਕੋਈ ਵੀ ਕਸਰ ਬਾਕੀ ਨਹੀਂ ਛੱਡੀ, ਕਿਉਂਕਿ ਸਾਥੀ ਜੀ ਨੇ ਵੀ ਬਹੁਤ ਹੀ ਜਿਹੜੀ ਵੱਡੀ ਸੇਵਾ ਕੀਤੀ ਆ।
ਦੁਬਾਰੇ ਚਲਾ ਕੇ ਦੇਖ, ਕੱਟ ਕੇ ਦੁਬਾਰੇ ਲਾ, ਕੱਟ ਹੁਣ ਦੁਬਾਰੇ ਲਾ। ਰਿਲੇ ਨਹੀਂ ਚੱਕੀ ਤੇਰੀ ਅਜੇ। ਚੱਲ ਦੁਬਾਰੇ ਲਾ। ਥੱਲੋਂ ਦੇਖ, ਰਿਲੇ ਤਾਂ ਨਹੀਂ ਵਿੱਚ ਚੱਕਣ ਵਾਲੀ। ਓਏ ਟੀ ਟੂ ਲਾਈ ਜਾਂਦਾ ਯਾਰ, ਟੀ ਵਨ ਲਾਉਣਾ, ਕੀ ਕਰੀ ਜਾਂਦਾਗਾ? ਓਏ ਇਹਨੂੰ ਚੱਲੀ ਜਾਣ ਦੇ, ਇਹਨੂੰ ਛੱਡ ਦੇ, ਉਹ ਤੇ ਲਾ ਇਹਨੂੰ ਚਲਾਉਣਾ।
ਜਿੱਥੇ ਬਿਜਲੀ ਬੋਰਡ ਤੇ ਪਾਵਰਕਾਮ ਦੀ ਸੇਵਾ ਕੀਤੀ ਆ, ਉੱਥੇ ਜਥੇਬੰਦੀਆਂ ਦੇ ਵਿੱਚ ਵੀ ਮੂਹਰਲੀਆਂ ਸਫਾਂ ਦੇ ਵਿੱਚ ਆਗੂ ਰੋਲ ਅਦਾ ਕਰਕੇ ਬਹੁਤ ਹੀ ਜਿਹੜੇ ਧਰਨੇ ਮੁਜ਼ਾਹਰੇ ਹੜਤਾਲਾਂ ਕਰਕੇ ਜੋ ਬਿਜਲੀ ਮੁਲਾਜ਼ਮਾਂ ਨੂੰ ਮਿਲਿਆਗਾ, ਜਿਹਦੇ ਜਿਹਦੇ ਵਿੱਚ ਬਹੁਤ ਵੱਡੇ ਸਕੇਲ ਲਏ ਨੇ ਅਸੀਂ, ਚਾਹੇ ਉੱਨੀ ਸੌ ਛਿਆਸੀ ਦਾ ਹੋਵੇ, ਛਿਆਨਵੇਂ ਦਾ ਹੋਵੇ, ਚਾਹੇ ਦੋ ਹਜ਼ਾਰ ਇੱਕੀ ਬਾਈ ਦਾ ਹੋਵੇ, ਜਿਹਦੇ ਵਿੱਚ ਅਸੀਂ ਬੋਰਡ ਨੂੰ ਬੰਦ ਕਰਕੇ ਪੰਦਰਾਂ ਦਿਨ ਤਾਲਾਬੰਦੀ ਕਰਕੇ ਬਹੁਤ ਵੱਡੇ ਸੰਘਰਸ਼ ਲੜ ਕੇ ਉਹਦੇ ਵਿੱਚ ਵੀ ਸਾਥੀ ਦਾ ਬਹੁਤ ਵੱਡਾ ਯੋਗਦਾਨ ਆ।
ਹਾਂ ਚਲਾ। ਉਹ ਪਰਲੇ ਪਾਸੇ ਕਰ ਯਾਰ, ਪਰਲੇ ਪਾਸੇ ਘੁਮਾ ਇਹਨੂੰ, ਘੁਮਾ ਦੇ। ਓਏ ਦੂਜੇ ਪਾਸੇ ਘੁਮਾਉਣਾ ਹਾਂ। ਉਹ ਹਾਂ ਹਾਂ, ਚੱਲ ਪਿਆ। ਇਹਦੀ ਰਿਲੇ
ਅੱਜ ਸਾਥੀ ਜੀ ਆਪਦੀਆਂ ਜਿਹੜੀਆਂ ਪਾਵਰਕਾਮ ਦੀਆਂ ਸੇਵਾਵਾਂ ਨੇ ਉਹ ਤੋਂ ਸੇਵਾ ਮੁਕਤ ਹੋ ਕੇ ਘਰ ਨੂੰ ਜਾ ਰਹੇ ਆ।
ਇਹ ਸਾਰੀਆਂ ਨੱਪਦੇ ਸਾਰੀਆਂ ਨੱਪਦੇ ਆ।
ਮੈਂ ਆਪਣੇ ਵੱਲੋਂ, ਆਪਣੇ ਸਮੁੱਚੇ ਸਟਾਫ ਵੱਲੋਂ ਸੱਚੇ ਪਾਤਸ਼ਾਹ ਪਰਮ ਪਿਤਾ ਅੱਗੇ ਇਹੀ ਅਰਦਾਸ ਕਰਦਾ ਕਿ ਸਾਥੀ ਜੀ ਨੇ ਜਿਵੇਂ ਪਾਵਰਕਾਮ ਅਤੇ ਜਥੇਬੰਦੀਆਂ ਦੀ ਸੇਵਾ ਕੀਤੀ ਆ, ਉਵੇਂ ਜਿਹੜੀ ਰਹਿੰਦੀ ਜ਼ਿੰਦਗੀ ਆ ਉਹ ਜਿਹੜੇ ਸਮਾਜ ਦੇ ਦੱਬੇ ਕੁਚਲੇ ਲੋਕ ਨੇ ਉਹਨਾਂ ਦੇ ਸਮਰਪਿਤ ਹੋ ਕੇ ਉਹਨਾਂ ਨੂੰ ਸਮਰਪਿਤ ਕਰਨਗੇ। ਅੱਜ ਦੇ ਦਿਨ ਤੇ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਪੇਸ਼ ਕਰਦਾ।
ਬਹੁਤ ਬਹੁਤ ਧੰਨਵਾਦ ਜੀ। ਸਰਦਾਰ ਅਵਤਾਰ ਸਿੰਘ ਜੀ ਪ੍ਰਧਾਨ ਸਾਹਿਬ, ਇਹਨਾਂ ਨੇ ਦੱਸਿਆ ਕਿ ਉਹ ਅੱਜ ਜਿਹੜਾ ਇਹ ਸਮਾਗਮ ਸੀਗਾ ਇਹ ਸਰਦਾਰ ਮਨਜਿੰਦਰ ਸਿੰਘ ਢੋਲਣ ਲਾਈਨਮੈਨ ਸਾਹਿਬ ਉਹ ਰਿਟਾਇਰਮੈਂਟ ਹੋਏ, ਉਹਨਾਂ ਦੇ ਅੱਜ ਵਿਦਾਇਗੀ ਪਾਰਟੀ ਹੋਈ ਜੀ।
ਓਏ ਉੱਧਰਲੇ ਪਾਸੇ ਲੱਗੂ ਯਾਰ, ਕਿੱਧਰ ਘੁਮਾ
ਚਲੋ ਆਓ ਜੀ, ਆਪਾਂ ਐਸਡੀਓ ਸਾਹਿਬ ਸਾਡੇ ਖੜੇ ਨੇ, ਉਹਨਾਂ ਨਾਲ ਸਰਦਾਰ ਬੇਅੰਤ ਸਿੰਘ ਮਾਂਗਟ ਸਾਹਿਬ, ਉਹਨਾਂ ਨਾਲ ਵੀ ਇਸ ਵਿਸ਼ੇ ਤੇ ਦੋ ਗੱਲਾਂ ਵਿਚਾਰ ਕਰਦੇ ਜੀ। ਆਓ ਜੀ। ਸਤਿ ਸ਼੍ਰੀ ਅਕਾਲ ਸਰ। ਭਾਈ ਸਾਹਿਬ ਜੀ, ਅੱਜ ਦਾ ਸਮਾਗਮ ਹੈ ਸਰਦਾਰ ਮਨਜਿੰਦਰ ਸਿੰਘ ਜੀ, ਇਹ ਤੁਹਾਡੇ ਕੋਲ ਇੰਨੇ ਦਿਨ ਡਿਊਟੀ ਕੀਤੀ, ਇਹਨਾਂ ਦੇ ਬਾਰੇ ਨਿੱਜੀ ਤੌਰ ਤੇ ਤੁਸੀਂ ਤੁਹਾਡੇ ਨਾਲ ਰਹਿੰਦੇ ਰਹੇ ਆ, ਡਿਊਟੀ ਕਰਦੇ ਰਹੇ, ਇਹਨਾਂ ਬਾਰੇ ਵੀ ਦੋ ਚਾਰ ਲਾਈਨਾਂ ਜ਼ਰੂਰ ਸਾਡੇ ਚੈਨਲ ਨੂੰ ਔਰ ਆਮ ਜਨਤਾ ਨੂੰ ਦੱਸੋ ਜੀ।
ਅੱਜ ਦਾ ਪ੍ਰੋਗਰਾਮ ਸਰਦਾਰ ਦੱਸਣ ਰਿਟਾਇਰਮੈਂਟ ਦੀ ਹੈ।
ਵਧਾਈਆਂ ਦੇਣੀਆਂ।
ਇਹਨਾਂ ਨੇ ਸਾਰੀ ਡਿਊਟੀ ਆਪਣੀ ਬੜੀ ਤਨਦੇਹੀ ਨਾਲ ਕੀਤੀ, ਇਮਾਨਦਾਰੀ ਨਾਲ ਕੀਤੀ ਤੇ ਅੱਜ ਇਹ ਸਾਰੇ ਖਤਰਿਆਂ ਭਰੇ ਕੰਮ ਤੋਂ ਇਹ ਰਿਟਾਇਰਮੈਂਟ ਲੈ ਰਹੇ ਨੇ ਤੇ ਬੜੀ ਖੁਸ਼ੀ ਦੀ ਗੱਲ ਆ। ਮੈਂ ਇਹਨਾਂ ਨੂੰ ਇਸ ਅੱਜ ਰਿਟਾਇਰਮੈਂਟ ਦੇ ਦਿਨ ਤੇ ਵਧਾਈ ਦਿੰਦਾ ਤੇ ਆਸ ਕਰਦਾ ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਜਿਸ ਤਰ੍ਹਾਂ ਇਹਨਾਂ ਨੇ ਮਹਿਕਮੇ ਦੇ ਵਿੱਚ ਸੇਵਾ ਕੀਤੀ ਹੈ, ਇਸੇ ਤਰ੍ਹਾਂ ਉਹ ਸਮਾਜ ਦੀ ਸੇਵਾ ਕਰਨ। ਤੇ ਅਸੀਂ ਬੇਸ਼ੱਕ ਮਹਿਕਮੇ ਤੋਂ ਰਿਟਾਇਰ ਹੋ ਚੁੱਕੇ ਨੇ, ਪਰ ਅਸੀਂ ਇਹਨਾਂ ਨੂੰ ਆਪਣੇ ਦਿਲਾਂ ਚੋਂ ਰਿਟਾਇਰ ਨਹੀਂ ਕੀਤਾ। ਅਸੀਂ ਇਸੇ ਤਰ੍ਹਾਂ ਸਾਡਾ ਭਾਈਚਾਰਾ ਬਣਿਆ ਰਹੇ ਤੇ ਜੋ ਵੀ ਇਹਨਾਂ ਦਾ ਕੰਮ ਹੋਊਗਾ, ਪਹਿਲ ਦੇ ਆਧਾਰ ਤੇ ਕੀਤਾ ਜਾਊਗਾ। ਇਸੇ ਆਸ ਨਾਲ ਇੱਕ ਵਾਰੀ ਫੇਰ ਮੁਬਾਰਕਬਾਦ ਦਿੰਦਾ ਹੋਇਆ। ਧੰਨਵਾਦ।
ਸਰਦਾਰ ਅ, ਬੇਅੰਤ ਸਿੰਘ ਜੀ, ਆਪਣੇ ਐਸਡੀਓ ਸਾਹਿਬ, ਇਹਨਾਂ ਨੇ ਦੱਸਿਆ ਕਿ ਇਹ ਸਾਡੇ ਨਾਲ ਇਹ ਸਰਦਾਰ ਮਨ ਮਨ- ਆਪਣੇ ਮਨਜਿੰਦਰ ਸਿੰਘ ਜੀ ਢੋਲਣ ਲਾਈਨਮੈਨ ਸਾਹਿਬ, ਇਹਨਾਂ ਨੇ ਬਹੁਤ ਹੀ ਸੁਚੱਜੇ ਤੌਰ ਤੇ ਸਾਡੇ ਡਿਊਟੀ ਕੀਤੀ ਹੈ। ਬਹੁਤ ਹੀ ਸਾਡਾ ਪ੍ਰੇਮ ਪਿਆਰ ਰਿਹਾ ਸਾਰੇ ਸਟਾਫ ਦੇ ਨਾਲ ਔਰ ਇਹਨਾਂ ਨੂੰ ਇੰਨੀਆਂ ਗੱਲਾਂ ਕਹਿੰਦੇ ਹੋਏ ਭਾਈ ਇਹਨਾਂ ਨੇ ਮਤਲਬ ਵਧਾਈ ਦਿੱਤੀ ਆ ਔਰ ਵਧਾਈ ਦੇ ਤੌਰ ਤੇ ਨਾਲ ਹੀ ਜੀ ਇੱਕ ਸਾਈਕਲ ਵੀ ਗਿਫਟ ਕੀਤਾ ਵੀਰ ਨੂੰ ਕਿ ਇਹਨਾਂ ਆਪਾਂ ਨੂੰ ਅੱਜ ਕੱਲ੍ਹ ਸਾਈਕਲ ਖਰੀਦਦਿਆਂ ਜਾਂਦੇ ਆ, ਠੀਕ ਹੈ, ਰਿਟਾਇਰਮੈਂਟ ਦੇ ਬਾਅਦ ਘਰੇ ਬੈਠਣਾ ਨਹੀਂ ਤੇ ਸਾਈਕਲ ਤੇ ਘੁੰਮਣਗੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਸਮੁੱਚੇ ਸਟਾਫ ਦਾ ਔਰ ਐਸਡੀਓ ਸਾਹਿਬ ਦਾ ਔਰ ਸਰਦਾਰ ਅਵਤਾਰ ਸਿੰਘ ਜੀ ਪ੍ਰਧਾਨ ਸਾਹਿਬ ਦਾ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਡੀਆ ਟੀਵੀ ਚੈਨਲ ਨੂੰ ਇਹ ਜਾਣਕਾਰੀ ਦਿੱਤੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ।